ਖਾ ਗਿਆ। ਇਹ ਜਦੋਂ ਵੀ ਆਉਂਦਾ ਜਾਂ ਸਾਡੇ ਬੰਦਿਆਂ ਤੇ ਝੂਠੇ ਪਰਚੇ ਪਾ ਕੇ ਜਾਂਦਾ। ਹੁਣ ਇਕਬਾਲ ਚਮਚੇ ਨਾਲ ਰਲ ਕੇ ਇਹਨੇ ਮੇਰਾ ਪੁੱਤ ਮਰਵਾਤਾ।
ਕਹਿੰਦਾ ਮੰਡੀ ਦੇ ਲਾਗੇ ਉਹ ਚੱਕਿਆ, ਗੱਡੀ 'ਚ ਪਾਇਆ।
ਇੱਕ ਅਰਮਾਨ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ ਵੀ ਇੱਕ ਰੋਡ ਸਾਈਡ ਐਕਸੀਡੈਂਟ ਤੇ ਬੰਦਾ ਇੰਜਰਡ ਆ। ਅਸੀਂ ਜਦੋਂ ਉਹਦੇ ਬਿਆਨ ਨੂੰ ਲਿਖਿਆ, ਅਨਫਿਟ ਦੱਸਿਆ ਨੂੰ, ਪਰ ਅਸੀਂ ਜਦੋਂ ਇਨਵੈਸਟੀਗੇਸ਼ਨ ਕੀਤੀ ਆ ਤੇ ਐਕਸੀਡੈਂਟ ਸਾਨੂੰ ਲੱਗਾ ਵੀ ਐਕਸੀਡੈਂਟ ਆ।
ਖਾ ਗਿਆ। ਇਹ ਜਦੋਂ ਵੀ ਆਉਂਦਾ ਜਾਂ ਸਾਡੇ ਬੰਦਿਆਂ ਤੇ ਝੂਠੇ ਪਰਚੇ ਪਾ ਕੇ ਜਾਂਦਾ। ਹੁਣ ਇਕਬਾਲ ਚਮਚੇ ਨਾਲ ਰਲ ਕੇ ਇਹਨੇ ਮੇਰਾ ਪੁੱਤ ਮਰਵਾਤਾ। ਸਾਨੂੰ ਝੂਠੀਆਂ ਤਸੱਲੀਆਂ ਦਿੰਦਾ ਰਿਹਾ ਕਿ ਮੈਂ ਮੁੰਡੇ ਦੇ ਸਾਡੇ ਸਾਹਮਣੇ ਬਿਆਨ ਲਿਆ, ਮੁੰਡਾ ਮੰਨਿਆ, ਮੁੰਡਾ ਮੰਨਿਆ ਕਿ ਚਾਰ ਜਣਿਆਂ ਨੇ ਗੱਡੀ ਦਾ ਮਾਰਿਆ, ਮੇਰੇ ਸਾਹਮਣੇ ਮਾਰਿਆ। ਐਸਐਚਓ ਮੰਨ ਗਿਆ। ਸਾਨੂੰ ਝੂਠੇ ਤਸੱਲੇ ਇਹਨੇ ਉਹ ਕੋਈ ਉਹਨਾਂ ਨੂੰ ਗ੍ਰਿਫਤਾਰੀ ਕਿਸੇ ਨੂੰ ਨਹੀਂ ਕੀਤੀ। ਸਾਡਾ ਪੁੱਤ ਮਰ ਗਿਆ, ਐਸਐਚਓ ਮੇਰਾ ਪੁੱਤ ਖਾ ਗਿਆ। ਇਕਬਾਲ ਦਾ ਚਮਚਾ, ਇਕਬਾਲ ਦਾ ਚਮਚਾ।
ਕਹਿੰਦਾ ਮੰਡੀ ਦੇ ਲਾਗੇ ਉਹ ਚੱਕਿਆ, ਗੱਡੀ 'ਚ ਪਾਇਆ।
ਕਿਹੜੇ ਮੁੰਡੇ ਨੇ ਬਿਆਨ ਦਿੱਤੇ?
ਅੰਦਰ ਬੈਠਾ, ਅੰਦਰ ਆ ਮੁੰਡਾ। ਮੁੜ ਕੇ ਕਹਿੰਦੇ
ਕਹਿੰਦਾ ਮੰਡੀ 'ਚ ਗਏ, ਕਹਿੰਦਾ ਮੰਡੀ 'ਚ
ਗਏ, ਮੰਡੀ 'ਚੋਂ ਕੁੱਟ ਕੇ ਉਹਦੇ ਪਤਾ ਨਹੀਂ ਕੀ ਕੁਛ ਮਾਰਿਆ।
ਧਮਕੀ ਧਮਕੀ ਤੁਹਾਨੂੰ ਕਿਹਨੇ ਦਿੱਤੀ?
ਪਹਿਲਾਂ ਇਕਬਾਲ ਨੇ ਦਿੱਤੀ ਸੀ, ਜਦੋਂ ਮੈਂ ਬਿਆਨ ਕਰਾਉਣ ਗਿਆ ਸੀ, ਮੈਂ ਬਿਆਨ ਦਿੱਤੇ ਓਏ।
ਨਹੀਂ, ਉਹ ਮੁੰਡਾ ਉਹਦੇ ਨਾਲ ਸੀਗਾ ਰਾਤ ਨੂੰ?
ਹਾਂ, ਰਾਤ ਨੂੰ ਨਾ ਸੀ, ਉੱਥੇ ਵੀਡੀਓ 'ਚ ਦੇਖਿਓ।
ਉਹਦਾ ਨਾਂ ਕੀ ਹੈ ਜਿਹੜਾ ਨਾਲ ਸੀ?
ਉਹਨਾਂ ਹੈਗਾ ਆ ਆਪਣੇ ਹਨੀ ਆ, ਹਨੀ ਹਨੀ ਕੋਈ ਕਹਿੰਦੇ ਆ। ਹਾਏ।
ਇੱਕ ਅਰਮਾਨ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ ਵੀ ਇੱਕ ਰੋਡ ਸਾਈਡ ਐਕਸੀਡੈਂਟ ਤੇ ਬੰਦਾ ਇੰਜਰਡ ਆ। ਅਸੀਂ ਜਦੋਂ ਉਹਦੇ ਬਿਆਨ ਨੂੰ ਲਿਖਿਆ, ਅਨਫਿਟ ਦੱਸਿਆ ਨੂੰ, ਪਰ ਅਸੀਂ ਜਦੋਂ ਇਨਵੈਸਟੀਗੇਸ਼ਨ ਕੀਤੀ ਆ ਤੇ ਐਕਸੀਡੈਂਟ ਸਾਨੂੰ ਲੱਗਾ ਵੀ ਐਕਸੀਡੈਂਟ ਆ, ਪਰ ਇਹਨਾਂ ਨੇ ਸਾਡੇ ਨੂੰ ਜਿਹੜੀ ਮਦਈ, ਇਹਨਾਂ ਨੇ ਸਾਨੂੰ ਕੋਈ ਅਜੇ ਤੱਕ ਸਟੇਟਮੈਂਟ ਨਹੀਂ ਲਿਖਾਈ।
ਮ੍ਰਿਤਕ ਦਾ ਨਾਂ ਕੀ ਹੈ ਜੀ?
ਮ੍ਰਿਤਕ ਦਾ ਸੌਰਵ ਹੈ।
ਵਾਸੀ?
ਵਾਸੀ ਕਲਿਆਣਪੁਰ।
ਉਮਰ ਸਰ ਕਿੰਨੀ ਕੁ ਹੈਗੀ ਉਹਦੀ?
ਉਮਰ ਬਾਈ ਸਾਲ ਦੱਸਦੇ ਜੀ।
ਤੇ ਸਰ ਇਹ ਕੀ ਕਾਰਨ ਕੀ ਬਣਿਆ ਹੈਗਾ ਵੀ ਇਹ ਐਕਸੀਡੈਂਟ ਆ ਜਾਂ ਕੀ ਹੈਗਾ ਜੀ?
ਇਹ ਦੇ ਗਾਂਹ ਇਨਵੈਸਟੀਗੇਸ਼ਨ ਪਤਾ ਲੱਗੂ, ਅਜੇ ਤੇ ਸਾਨੂੰ ਕੋਈ ਸਟੇਟਮੈਂਟ ਨਹੀਂ ਲਿਖਾਈ ਅਜੇ। ਜੋ ਡਾਕਟਰ ਰਿਪੋਰਟ
ਸਰ ਕਹਿੰਦੇ
ਮੁੱਢਲੀ-
ਜਿਹੜੀ ਮੁੱਢਲੀ ਜਾਂਚ ਤੇ ਲੱਗਾ, ਡਾਕਟਰ ਦੀ ਰਿਪੋਰਟ ਮੁਤਾਬਕ ਰੋਡ ਸਾਈਡ ਐਕਸੀਡੈਂਟ ਲਿਖਾਇਆ।
ਸਰ, ਇਹ ਕਹਿੰਦੇ ਵੀ ਤੁਹਾਨੂੰ ਵੀਡੀਓ ਕੋਈ ਦਿੱਤੀ ਆ ਮੌਕੇ ਦੀ।
ਨਹੀਂ, ਇੱਥੋਂ ਦੀ ਐਕਸੀਡੈਂਟ ਦੀ ਨਹੀਂ ਹੈਗੀ।
ਮੁੰਡੇ ਨੂੰ ਗੱਡੀ- ਗੱਡੀ 'ਚ ਬਿਠਾ ਕੇ ਲਿਜਾਣ
ਜਿੱਥੇ ਖਾਣਾ ਖੂਣਾ ਖਾਂਦਾ ਕਿਤੇ, ਉੱਥੇ ਇਹਨਾਂ ਦੀ ਵੀਡੀਓ ਵੀਡੀਓ ਹੈਗੀ। ਇੱਥੇ ਪਹਿਲੋਂ ਤੇ ਰਾਤ ਨੂੰ ਉੱਥੋਂ ਠੀਕ ਠਾਕ ਆਏ ਆ ਦੋਨੇ ਜਣੇ, ਦੋ ਜਣੇ ਆਏ, ਇੱਕ ਸਹੀ ਆ ਮੁੰਡਾ, ਉਹਦੇ ਮੋਟਰ ਸ਼ੋਲਡਰ ਤੇ ਸੱਟ ਲੱਗੀ ਹੈ।
ਉੱਥੇ ਤਾਂ ਠੀਕ ਠਾਕ ਆ ਨਾ?
ਉਹਦਾ ਨਾਮ ਕੀ ਹੈ ਜੀ?
ਉਹਦਾ ਨਾਮ ਹੈਗਾ ਸਨੀ, ਨਾ ਨਾ ਸੌਰੀ।
ਸਰ ਇੱਕ ਨਾ ਆ ਰਿਹਾ, ਕਹਿੰਦੇ ਉੱਥੋਂ ਢਾਬੇ ਤੋਂ ਨਾ ਸਵਿਫਟ ਕਾਰ 'ਚ ਬਿਠਾ ਕੇ ਲਗੇ, ਸਵਿਫਟ ਕਾਰ 'ਚ ਬਿਠਾ ਕੇ ਲਗੇ ਜੀ ਕੋਈ ਬੰਦੇ।
ਹਾਂਜੀ, ਹੈਂ? ਨਹੀਂ, ਇਹ ਕੋਈ ਪਾਰਟ ਸਾਡੀ ਇਨਵੈਸਟੀਗੇਸ਼ਨ।
ਜਿਹੜਾ ਭਾਜੀ ਨਾਲ ਦਾ ਮੁੰਡਾ ਆ, ਉਹ ਤੁਹਾਨੂੰ ਕੀ ਬਿਆਨ ਦੇ ਰਿਹਾ?
ਉਹ ਕਹਿਣ ਦਾ ਸਾਡਾ ਐਕਸੀਡੈਂਟ ਹੋਇਆ ਜੀ।
ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, ਪੰਜਾਹ ਹਜ਼ਾਰ ਨੌਕਰੀਆਂ ਹੋ ਗਈਆਂ।
भगवंत मान जी की जो नई सरकार है, ये नई जॉब्स देने में बहुत अव्वल है।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
Punjab ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲਿਆ ਕੇ ਦਿੱਤੀ, ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ।
ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਇਹ ਹੈ ਨਵਾਂ ਪੰਜਾਬ, ਸਾਡਾ ਰੰਗਲਾ ਪੰਜਾਬ।